ਅਸੀਂ ਅਪੀਲ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ, ਜੇ ਆਪਣੀ ਸਮੱਸਿਆ ਨਾ ਸੁਣੀ ਗਈ ਤਾਂ ਅਸੀਂ ਇਹਨਾਂ ਦਾ ਵੋਟਾਂ ਦਾ ਵਿੱਚ ਬਾਈਕਾਟ ਕਰਾਂਗੇ ਸ਼ਹਿਰ ਨਿਵਾਸੀਆਂ ਵੱਲੋਂ, ਕਿਉਂਕਿ ਜਿਹਦੀ ਸਰਕਾਰ ਹੈ ਉਹਦਾ ਹੀ ਵਿਰੋਧ ਹੁੰਦਾ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ ਡਟ ਕੇ, ਨਹੀਂ ਉਹ ਸਾਡੇ ਵਪਾਰੀਆਂ ਨਾਲ ਆ ਕੇ ਖੜ੍ਹੇ।
ਇਹ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਆ, ਕਿਉਂਕਿ ਸਰਕਾਰ ਤੇ ਪ੍ਰਸ਼ਾਸਨ ਦੀ ਸ਼ਹਿ ਤੇ ਇਹ ਜਿਹੜੀ ਅਖੌਤੀ ਯੂਨੀਅਨਾਂ ਨੇ ਕਿਸਾਨਾਂ ਦੀਆਂ, ਉਹ ਲੱਗੀਆਂ ਹੋਈਆਂ ਨੇ। ਕਿਸਾਨਾਂ ਦਾ ਮੁੱਦਾ ਵਾ ਕਿਸਾਨੀ ਦਾ, ਕਿਸਾਨੀ ਦਾ ਮੁੱਦਾ ਤੁਸੀਂ ਕਰੋ, MSP ਦੀ ਮੰਗ ਕਰੋ, ਪਰਾਲੀ ਦੀ ਮੰਗ ਕਰੋ, ਜਿਹੜੀਆਂ ਮੰਗਾਂ ਕਰੋ, ਪਰ ਤੁਸੀਂ ਜਿਹੜੀਆਂ ਹਿੰਦੂਆਂ ਦੇ ਉੱਤੇ, ਧਰਮ ਦੇ ਉੱਤੇ, ਵਪਾਰੀਆਂ ਦੇ ਉੱਤੇ ਜਿਹੜੀ ਇੱਕ ਖਾਸ ਤੁਸੀਂ ਨੀਤੀ ਬਣਾ ਲਈ, ਤੁਸੀਂ ਕਿਸਾਨੀ ਮੁੱਦਾ ਚੱਕਦੇ ਚੱਕਦੇ ਵਪਾਰੀਆਂ ਤੇ ਆ ਗਏ। ਵਪਾਰੀਆਂ ਤੁਹਾਡਾ ਕੀ ਮੁੱਦਾ? ਵਪਾਰੀਆਂ ਦਾ ਮੁੱਦਾ ਵਾ, ਵਪਾਰੀ ਨਿਪਟਣਗੇ ਆਪੇ। ਤੁਸੀਂ ਸਾਰਾ ਕਾਨੂੰਨ ਆਪਣੇ ਹੱਥ 'ਚ ਲੈ ਲਿਆ।
ਉਹ ਹੋ ਜਾਣਗੇ, ਲੋਕ ਭੁੱਖੇ ਮਰਨਗੇ। ਮੈਂ ਤਾਂ ਇਹ ਗੱਲ ਕਹਿਣਾ, ਭੁੱਖ ਨਾਲ ਮਰਨ ਨਾਲੋਂ ਲੜ ਕੇ ਮਰਨਾ ਚੰਗਾ। ਜੇ ਲੜ ਕੇ ਮਰਾਂਗੇ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਤੇ ਪੰਜਾਬ ਤਾਂ ਬਚ ਜੂਗਾ, ਨਹੀਂ ਇਹ ਸਾਰਾ ਕੁਝ ਖਤਮ ਕਰ ਦੇਣਗੇ।
ਕਿ ਕਿਸਾਨ ਯੂਨੀਅਨ ਨੂੰ ਸਮਝਾਵੇ ਜਾਂ ਉਹਨਾਂ ਤੇ ਨਕੇਲ ਪਾਵੇ ਕਿ ਵਪਾਰੀਆਂ ਨੂੰ ਤੰਗ ਕਰਨਾ ਬੰਦ ਕਰਨ।
ਦੁਖੀ ਹੁੰਦੇ ਹੁੰਦੇ ਵਪਾਰੀ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਆ ਇਹਨਾਂ ਕਿਸਾਨ ਯੂਨੀਅਨਾਂ ਦੇ ਇਹ ਅਖੌਤੀ ਬੰਦਿਆਂ ਤੋਂ ਕਿ ਇਹ ਲੋਕ ਅੱਜ ਕਹਿੰਦੇ ਅਸੀਂ ਆਪਦਾ ਚਾਹੇ ਵਪਾਰ ਸਾਨੂੰ ਬੰਦ ਕਰਨਾ, ਜਿੰਨੀ ਮਰਜ਼ੀ ਦਿਨ ਬੰਦ ਕਰਨਾ ਪਵੇ, ਬਸ ਇਹ ਲੋਕਾਂ ਨੂੰ ਦੁਬਾਰਾ ਅਸੀਂ ਬਰਨਾਲੇ ਵੜਨ ਨਹੀਂ ਦੇਣਾ।
ਕਿਹੜੇ ਕਿਸਾਨ ਨੇ? ਕਿਸਾਨ ਤਾਂ ਆਪਦੇ ਖੇਤਾਂ 'ਚ ਜਾ ਕੇ ਦੇਖੋ, ਸਾਡੇ ਤੇ ਬੈਠੇ ਆਲੇ ਦੁਆਲੇ, ਉਹ ਵਿਚਾਰੇ ਕੋਈ ਗੁਡਾਈ ਕਰਦਾ, ਕੋਈ ਪਾਣੀ ਲਾਉਂਦਾ, ਕੋਈ ਸਪਰੇਅ ਕਰਦਾ, ਕੋਈ ਬੀਜਣ ਦੀ ਤਿਆਰੀ ਕਰਦਾ। ਇਹ ਕਿਹੜੇ ਕਿਸਾਨ ਨੇ ਇਹ?
ਨਹੀਂ ਸਹਾਂਗੇ, ਨਹੀਂ ਸਹਾਂਗੇ। ਲੰਘ ਜਾਓ ਯਾਰ।
ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ।
ਛੱਡ ਦਿਓ।
ਬਰਨਾਲਾ ਦੇ ਵਪਾਰ ਮੰਡਲ ਵੱਲੋਂ ਕਿਸਾਨਾਂ ਖਿਲਾਫ ਕੀਤੀ ਗਈ ਕਾਰਵਾਈ ਕਾਰਨ ਬੀਤੇ ਕੱਲ੍ਹ ਕਿਸਾਨਾਂ ਤੇ ਵਪਾਰੀਆਂ ਵਿਚਕਾਰ ਹੋਏ ਆਹਮੋ ਸਾਹਮਣੇ ਟਕਰਾਅ ਕਾਰਨ ਸਥਿਤੀ ਤਣਾਅਪੂਰਨ ਬਣੀ ਹੋਈ ਹੈ ਅਤੇ ਇਸ ਦਾ ਅਸਰ ਸ਼ਹਿਰ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਬਰਨਾਲਾ ਵਿੱਚ ਦੇਖਿਆ ਜਾ ਰਿਹਾ ਹੈ ਕਿ ਬਰਨਾਲਾ ਦੇ ਸਮੂਹ ਵਪਾਰੀ ਇਕਜੁੱਟ ਹੋ ਕੇ ਬਰਨਾਲਾ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਪ੍ਰਦਰਸ਼ਨ ਅਤੇ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ ਵਪਾਰੀਆਂ ਤੇ ਲਾਠੀਆਂ ਨਾਲ ਹਮਲਾ ਕਰਨ ਵਾਲੇ ਕਿਸਾਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਆਪਣੇ ਆਪ ਨੂੰ ਮਸਲਿਆਂ ਨੂੰ ਛੱਡ ਕੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਕੇ ਸ਼ਹਿਰ ਤੇ ਰਾਜ ਕਰ ਰਹੇ ਹਨ, ਜਿਸ ਨੂੰ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਮੌਜੂਦਾ ਸਰਕਾਰ ਅਤੇ ਪ੍ਰਸ਼ਾਸਨ ਨੇ ਜਲਦ ਹੀ ਸਖਤ ਕਾਰਵਾਈ ਨਾ ਕੀਤੀ ਤਾਂ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਨਾਮ ਤੁਹਾਡਾ ਜੀ?
ਭੁਪਿੰਦਰ ਸਰਪੰਚ।
ਅੱਜ ਜਿਹੜਾ ਬੰਦ ਦਾ ਐਲਾਨ ਕੀਤਾ, ਕਿਸ ਲੈਵਲ ਤੇ, ਕਿੰਨਾ ਕੁ ਰੋਸ ਹੈ ਸਾਰਿਆਂ 'ਚ?
ਇਹ ਅੱਜ ਬਰਨਾਲੇ ਦੇ ਅੰਦਰ ਪੂਰਾ ਰੋਸ ਹੈ, ਕਿਉਂਕਿ ਸ਼ਹਿਰ ਵਾਸੀਆਂ ਦੇ ਅੰਦਰ ਜਿਹੜਾ ਧੱਕਾ ਹੋ ਰਿਹਾ ਹੈ, ਕਿਉਂਕਿ ਕਿਸਾਨ ਆਪਦੀ ਲੜਾਈ ਲੜਨ ਅਸੀਂ ਕਦੇ ਨਹੀਂ ਕਹਿੰਦੇ, ਪਰ ਜਿਹੜੀ ਲੜਾਈ ਇਹ ਵਪਾਰੀਆਂ ਦੇ ਉੱਤੇ ਹੋ ਗਏ, ਲੈਣ ਦੇਣ ਦੇ ਮਸਲਿਆਂ 'ਚ ਆਉਣ ਲੱਗ ਗਏ, ਇਹ ਬਹੁਤ ਮਾੜੀ ਘਟਨਾ ਹੈ। ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ, ਇੱਥੇ ਦੇ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਤੁਸੀਂ ਇੱਥੇ ਬਰਨਾਲੇ ਦੇ ਵਿੱਚ ਸਾਡੀ ਉਹ ਨਹੀਂ ਲੈਣ ਆਉਂਗੇ, ਸੁੱਖ ਸੁਨੇਹਾ ਨਹੀਂ ਲੈਣ ਆਉਂਗੇ, ਤਾਂ ਅਸੀਂ ਤੁਹਾਡੇ ਵੋਟਾਂ ਦੇ ਵਿੱਚ ਬਾਈਕਾਟ ਕਰਾਂਗੇ। ਇੱਥੇ ਦੇ ਮੰਤਰੀ ਨੇ ਹਾਲੇ ਤੱਕ ਵਪਾਰੀਆਂ ਨੂੰ ਪੁੱਛਿਆ ਨਹੀਂ ਵੀ ਤੁਹਾਡੀ ਕੀ ਦੁੱਖ ਤਕਲੀਫ ਹੈ। ਅਸੀਂ ਅਪੀਲ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ, ਜੇ ਆਪਣੀ ਸਮੱਸਿਆ ਨਾ ਸੁਣੀ ਗਈ ਤਾਂ ਅਸੀਂ ਇਹਨਾਂ ਦਾ ਵੋਟਾਂ ਦਾ ਵਿੱਚ ਬਾਈਕਾਟ ਕਰਾਂਗੇ ਸ਼ਹਿਰ ਨਿਵਾਸੀਆਂ ਵੱਲੋਂ, ਕਿਉਂਕਿ ਜਿਹਦੀ ਸਰਕਾਰ ਹੈ ਉਹਦਾ ਹੀ ਵਿਰੋਧ ਹੁੰਦਾ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ ਡਟ ਕੇ, ਨਹੀਂ ਉਹ ਸਾਡੇ ਵਪਾਰੀਆਂ ਨਾਲ ਆ ਕੇ ਖੜੇ।
ਹਾਂਜੀ, ਕੀ ਨਾਮ ਤੁਹਾਡਾ?
ਨੀਲਮਣੀ ਸਮਾਧੀਆ।
ਨੀਲਮਣੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਪਾਰੀ ਸੜਕਾਂ ਦੇ ਉਤਰੇ ਨੇ ਦੁਕਾਨਾਂ ਬੰਦ ਕਰਕੇ, ਕਿਸ ਤਰ੍ਹਾਂ ਦੇਖਦੇ ਹੋ?
ਸਾਡਾ ਇਹ ਰੋਸ ਵਪਾਰੀਆਂ ਦਾ, ਜਿਹੜਾ ਸਮਾਜ ਦਾ ਰੋਸ ਆ, ਇਹ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਆ, ਕਿਉਂਕਿ ਸਰਕਾਰ ਤੇ ਪ੍ਰਸ਼ਾਸਨ ਦੀ ਸਹਿ ਤੇ ਇਹ ਜਿਹੜੀ ਅਖੌਤੀ ਯੂਨੀਅਨਾਂ ਨੇ ਕਿਸਾਨਾਂ ਦੀਆਂ, ਉਹ ਲੱਗੀਆਂ ਹੋਈਆਂ ਨੇ। ਕਿਸਾਨਾਂ ਦਾ ਮੁੱਦਾ ਵਾ ਕਿਸਾਨੀ ਦਾ, ਕਿਸਾਨੀ ਦਾ ਮੁੱਦਾ ਤੁਸੀਂ ਕਰੋ, ਐਮਐਸਪੀ ਦੀ ਮੰਗ ਕਰੋ, ਪਰਾਲੀ ਦੀ ਮੰਗ ਕਰੋ, ਜਿਹੜੀਆਂ ਮੰਗਾਂ ਕਰੋ, ਪਰ ਤੁਸੀਂ ਜਿਹੜੀਆਂ ਹਿੰਦੂਆਂ ਦੇ ਉੱਤੇ, ਧਰਮ ਦੇ ਉੱਤੇ, ਵਪਾਰੀਆਂ ਦੇ ਉੱਤੇ ਜਿਹੜੀ ਇੱਕ ਖਾਸ ਤੁਸੀਂ ਨੀਤੀ ਬਣਾ ਲਈ, ਤੁਸੀਂ ਵਪਾਰੀਆਂ ਦਾ, ਤੁਸੀਂ ਕਿਸਾਨੀ ਮੁੱਦਾ ਚੱਕਦੇ ਚੱਕਦੇ ਵਪਾਰੀਆਂ ਤੇ ਆ ਗਏ। ਵਪਾਰੀਆਂ ਤੁਹਾਡਾ ਕੀ ਮੁੱਦਾ? ਵਪਾਰੀਆਂ ਦਾ ਮੁੱਦਾ ਵਾ, ਵਪਾਰੀ ਨਿਪਟਣਗੇ ਆਪਦੇ। ਤੁਸੀਂ ਸਾਰਾ ਕਾਨੂੰਨ ਆਪਣੇ ਹੱਥ 'ਚ ਲੈ ਲਿਆ, ਪੁਲਿਸ ਨੂੰ ਤੁਸੀਂ ਨਹੀਂ ਮੰਨਦੇ, ਕੋਰਟ ਨੂੰ ਤੁਸੀਂ ਨਹੀਂ ਮੰਨਦੇ, ਸਾਰਾ ਕਾਨੂੰਨ ਤੁਹਾਡੇ ਹੱਥ 'ਚ ਆ। ਤੁਸੀਂ ਕਹਿੰਦੇ ਹੋ ਅਸੀਂ ਆਪਦੇ ਡਾਂਗ ਤੇ ਸਾਰਾ ਫੈਸਲਾ ਕਰਾਂਗੇ, ਸਾਡੇ ਕੋਲ ਆਓ, ਸਾਰੇ ਫੈਸਲੇ ਅਸੀਂ ਕਰਾਂਗੇ। ਜੇ ਸਾਰੇ ਫੈਸਲੇ ਉਹਨਾਂ ਨੇ ਕਰਨਾ ਤੇ ਪ੍ਰਸ਼ਾਸਨ ਨੇ ਆਪਣੇ ਥਾਣੇ ਤੇ ਕੋਰਟ ਬੰਦ ਕਰ ਦੇਣ ਤੇ ਅਸੀਂ ਸਾਰੇ ਰਲ ਕੇ ਉਹਨਾਂ ਕੋਲ ਜਾਇਆ ਕਰਾਂਗੇ। ਸਾਡੀ ਸਿੱਧੀ ਸਿੱਧੀ ਮੰਗ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੋਂ ਆ ਕਿ ਇਹੋ ਜਿਹੇ ਅਖੌਤੀ ਕਿਸਾਨ ਯੂਨੀਅਨ ਤੇ ਨੱਥ ਪਾਉਣ, ਨਹੀਂ ਤਾਂ ਸਾਰਾ ਵਪਾਰੀ ਸਮਾਜ ਅੱਜ ਬਾਹਰ ਨਿਕਲਿਆ ਵਾ। ਅੱਜ ਬਰਨਾਲੇ ਅੰਦੋਲਨ ਹੋ ਰਿਹਾ, ਕੱਲ੍ਹ ਸਾਰੇ ਪੰਜਾਬ ਦੇ ਵਿੱਚ ਹੋਊਗਾ, ਕਿਉਂਕਿ ਇਸ ਤਰ੍ਹਾਂ ਤੁਸੀਂ ਹਰ ਇੱਕ ਨੂੰ ਡਰਾਉਣਾ, ਧਮਕਾਉਣਾ, ਹਰ ਇੱਕ ਦੀ ਦੁਕਾਨ ਦੇ ਮੂਹਰੇ ਧਰਨੇ ਲਾਉਣਾ, ਘਰ ਦੇ ਮੂਹਰੇ ਧਰਨੇ ਲਾਉਣਾ, ਇਹ ਕਿਹੜੀ ਰਾਜਨੀਤੀ ਆ? ਜੇ ਤੁਸੀਂ ਰਾਜਨੀਤੀ ਕਰਨੀ ਆ, ਖੁੱਲ੍ਹ ਕੇ ਆਓ, ਵੋਟਾਂ 'ਚ ਆਓ, ਖੜੋ ਵੋਟਾਂ 'ਚ ਆ ਕੇ, ਪਰ ਇਸ ਤਰ੍ਹਾਂ ਦੀ ਵਪਾਰੀਆਂ ਨੂੰ ਡਰਾਉਣਾ, ਧਮਕਾਉਣਾ ਠੀਕ ਨਹੀਂ ਹੈ। ਅੱਜ ਪ੍ਰਸ਼ਾਸਨ ਨੂੰ ਚੇਤਾਵਨੀ ਆ ਕਿ ਅੱਜ ਦਾ ਰੋਸ ਉਹਨਾਂ ਦੇ ਜਿਹੜੇ ਕੰਨਾਂ ਦੇ ਵਿੱਚ ਜੇ ਅੱਜ ਵੀ ਜੂੰ ਨਾ ਰੇਂਗੀ ਤੇ ਗਾਹਾਂ ਵਾਸਤੇ ਉਹਨਾਂ ਨੂੰ ਇਸ ਦੇ ਬਾਰੇ ਪਤਾ ਲੱਗੂਗਾ। ਅਸੀਂ ਸਖਤ ਇੱਥੇ ਦੇ ਜਿਹੜਾ ਮੰਤਰੀ ਆ ਜਾਂ ਕੋਈ ਵੀ ਉਹਨੂੰ ਕਹਿਣਾ ਚਾਹੁੰਦੇ, ਜਦੋਂ ਵੋਟਾਂ ਮੰਗਣ ਤੁਸੀਂ ਵਪਾਰੀਆਂ ਦੇ ਕੋਲ ਆਉਂਦੇ ਹੋ, ਕਿਸੇ ਚੀਜ਼ ਦੀ ਆਰਥਿਕ ਮਦਦ ਵਾਸਤੇ ਇਹਨਾਂ ਦੇ ਕੋਲ ਆਉਂਦੇ ਹੋ, ਜਿਹੜਾ ਭਾਰਤ ਦਾ ਟੈਕਸ ਆ ਉਹ ਵਪਾਰੀ ਭਰਦਾ ਵਾ, ਟੈਕਸ ਵੀ ਵਪਾਰੀ ਭਰੇ, ਡਾਂਗਾਂ ਵੀ ਵਪਾਰੀ ਖਾਵੇ, ਗਾਲਾਂ ਵੀ ਵਪਾਰੀ ਖਾਵੇ, ਦੁਕਾਨਾਂ ਵੀ ਵਪਾਰੀ ਬੰਦ ਕਰੇ, ਬਾਈ ਕਿਉਂ ਕਰੇ ਇਹ? ਇਹਦੇ ਵਾਸਤੇ ਸਾਡਾ ਸਿੱਧਾ ਸਿੱਧਾ ਵਾ ਕਿ ਵਪਾਰੀਆਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੋਣੀ ਚਾਹੀਦੀ, ਇਨਸਾਫ ਹੋਣਾ ਚਾਹੀਦਾ ਤੇ ਇਹੋ ਜਿਹੇ ਅਖੌਤੀ ਕਿਸਾਨ ਯੂਨੀਅਨ ਤੇ ਬੈਨ ਹੋਣਾ ਚਾਹੀਦਾ।
ਕਿਸ ਤਰ੍ਹਾਂ ਕਿਸਾਨਾਂ ਵੱਲੋਂ ਤੰਗ ਕੀਤਾ ਜਾ ਰਿਹਾ ਵਪਾਰੀਆਂ ਨੂੰ?
ਇਹ ਜੀ ਕਿਸਾਨਾਂ ਦੀ ਇੱਕ ਬਲੈਕਮੇਲਿੰਗ ਦੀ ਪੋਲਿਟਿਕਸ ਚੱਲ ਰਹੀ ਆ ਕਿ ਜੀ ਉਹ ਕਮਿਸ਼ਨ ਤੇ ਕਹਿੰਦੇ ਜੀ ਤੁਸੀਂ ਸਾਡੇ ਕੋਲ ਆਓ, 20% ਕਮਿਸ਼ਨ ਦਿਓ, 30% ਕਮਿਸ਼ਨ ਦਿਓ, ਅਸੀਂ ਤੁਹਾਡਾ ਹੱਲ ਕਰਾਵਾਂਗੇ। ਇਹਨਾਂ ਕੋਲ ਕਿਹੜਾ ਹੱਕ ਹੱਲ ਕਰਾਉਣ ਦਾ? ਜੇ ਕਿਸੇ ਦਾ ਲੈਣ ਦੇਣਾ ਤੇ ਉਹ ਕੋਰਟ ਕਰਾਊਗਾ, ਪ੍ਰਸ਼ਾਸਨ ਕਰਾਊਗਾ, ਪੁਲਿਸ ਕਰਾਊਗੀ, ਇਹ ਕਿੱਥੋਂ ਕਰਾਉਣਗੇ? ਇਹਨਾਂ ਨੇ ਇੱਕ ਸਿਸਟਮ ਬਣਾ ਲਿਆ ਕਿ ਆ ਜਾਓ ਦੁਕਾਨ ਦੇ ਮੂਹਰੇ ਧਰਨਾ ਲਾ ਦਿਓ, ਉਹਨੂੰ ਬਲੈਕਮੇਲ ਕਰੋ, ਉਹ ਤੋਂ ਪੈਸੇ ਲਓ। ਇਹ ਪੋਲਿਟਿਕਸ ਖਤਮ ਹੋਣੀ ਚਾਹੀਦੀ ਆ। ਇਹੀ ਪ੍ਰਸ਼ਾਸਨ ਸਾਡੀ ਮੰਗ ਆ ਕਿ ਕਿਸਾਨ ਯੂਨੀਅਨ ਨੂੰ ਸਮਝਾਵੇ ਜਾਂ ਉਹਨਾਂ ਤੇ ਨਕੇਲ ਪਾਵੇ ਕਿ ਵਪਾਰੀਆਂ ਨੂੰ ਤੰਗ ਕਰਨਾ ਬੰਦ ਕਰਨ।
ਨਾਮ ਜੀ?
ਅਨਿਲ ਬੰਸਲ ਨਾਨਾ, ਪ੍ਰਧਾਨ ਵਪਾਰ ਮੰਡਲ ਬਰਨਾਲਾ।
ਅਨਿਲ ਜੀ, ਅੱਜ ਜਿਹੜਾ ਕਿ ਅੱਜ ਬੰਦ ਐਲਾਨ ਕਿਸ ਲੈਵਲ ਤੇ ਹੈ ਤੇ ਕੀ ਕੀ ਅੱਜ ਇਹ ਮੁੱਦਿਆਂ ਨੂੰ ਲੈ ਕੇ ਇੱਕ ਧਰਨਾ ਦਿੱਤਾ ਜਾਊ, ਕਿਵੇਂ ਪ੍ਰਦਰਸ਼ਨ ਕੀਤਾ ਜਾਊ?
ਅੱਜ ਜਿਹੜਾ ਬੰਦ ਦਾ ਕਾਰਨ ਹੈ ਵਪਾਰੀਆਂ ਦਾ, ਵਪਾਰ ਮੰਡਲ ਵੱਲੋਂ, ਉਹ ਜਿਹੜਾ ਇਮੀਗ੍ਰੇਸ਼ਨ ਵਾਲਾ ਚੱਲਦਾ ਹੈ, ਬਾਂਸਲ ਟਾਇਰ ਵਾਲਾ, ਉਹਦੇ ਸੰਬੰਧ 'ਚ ਹੈ। ਉਹਦੇ ਵਿੱਚ ਕਿਸਾਨ ਜਥੇਬੰਦੀ ਮਤਲਬ ਕਿ ਇਹਨਾਂ ਨਾਲ ਧੱਕਾ ਕਰਦੀ ਹੈ, ਨਜਾਇਜ਼ ਤੌਰ 'ਤੇ ਧਰਨੇ ਲਾਉਂਦੀ ਹੈ ਅਤੇ ਤੰਗ ਪਰੇਸ਼ਾਨੀ ਦਾ ਚੱਲਦਾ। ਬੱਚੇ ਦੋਨੇ ਇੰਗਲੈਂਡ ਯੂਕੇ 'ਚ ਸੈੱਟ ਨੇ, ਆਪਦਾ ਕੰਮ ਕਰ ਰਹੇ ਨੇ, ਲੀਗਲ ਨੇ, ਲੇਕਿਨ ਉਹ ਜੋ ਪਤਾ ਲੱਗਿਆ ਸੂਤਰਾਂ ਤੋਂ ਵੀ ਉਹਨਾਂ ਨੇ ਉਹਨਾਂ ਤੋਂ ਨਾ ਕੋਈ ਪੈਸਿਆਂ ਦੀ ਸੈਟਿੰਗ ਕਰਕੇ ਪੇਡ ਧਰਨੇ ਲਾਉਂਦੇ ਆ। ਨਾਲੇ ਜਿਹੜੀ ਕਿਸਾਨ ਯੂਨੀਅਨਾਂ ਨੇ, ਉਹਨਾਂ ਦੇ ਆਪਦੇ ਮੈਨੀਫੈਸਟੋ ਨੇ, ਕਿਸਾਨੀ ਦੇ ਮੁੱਦੇ ਨੂੰ ਲੈ ਕੇ ਆ, ਕੋਈ ਕਿਸੇ ਤੋਂ ਪੈਸੇ ਦਵਾਉਣੇ ਜਾਂ ਹੋਰ ਦਵਾਉਣੇ ਉਹ ਉਹਨਾਂ ਦੇ ਵਿੱਚ ਨਹੀਂ ਹੈਗੇ। ਇਹ ਸਰਾਸਰ ਗਲਤ ਹੈ। ਇਹਦੇ ਵਾਸਤੇ ਕਾਨੂੰਨ, ਸਰਕਾਰਾਂ, ਪੁਲਿਸ, ਡੀਸੀ ਸਾਹਿਬ ਬੈਠੇ ਨੇ, ਪ੍ਰਸ਼ਾਸਨ ਹੈਗਾ, ਉਹਨਾਂ ਕੋਲ ਜਾ ਕੇ ਕੰਪਲੇਂਟ ਕਰਨ, ਜਿਹਦੀ ਕੋਈ ਗਲਤੀ ਹੈ ਉਹ 'ਤੇ ਕਾਰਵਾਈ ਹੋ ਜੂਗੀ। ਅਤੇ ਲੇਕਿਨ ਇਹ ਮਤਲਬ ਕਿ ਆਪਦੀਆਂ ਪੈਰਲਲ ਸਰਕਾਰਾਂ ਚਲਾ ਰਹੇ ਨੇ, ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਅਫਸਰਾਂ ਨੂੰ ਕੁਛ ਸਮਝਦੇ ਨਹੀਂ, ਆਪਦਾ ਧੱਕੇ ਨਾਲ ਗੁੰਡਾ ਰਾਜ ਨਾਲ ਧਰਨੇ ਲਾ ਕੇ, ਦਬਾ ਕੇ, ਬਲੈਕਮੇਲ ਕਰਕੇ, ਵਪਾਰੀਆਂ ਨੂੰ ਡਰਾ ਕੇ ਪੈਸੇ ਲੈਂਦੇ ਨੇ ਜਾਂ ਲੈਣਾ ਚਾਹੁੰਦੇ ਨੇ ਅਤੇ ਇਹ ਸਰਾਸਰ ਗਲਤ ਹੈ। ਇਹਦੇ ਵਾਸਤੇ ਅੱਜ ਵਪਾਰੀਆਂ ਨੇ ਅੱਜ ਸਾਰਾ ਬਰਨਾਲਾ ਬੰਦ ਕਰਕੇ ਰੋਸ ਪ੍ਰਦਰਸ਼ਨ ਜਿਹੜਾ ਤੁਹਾਡੇ ਸਾਹਮਣੇ ਚੱਲ ਰਿਹਾ।
ਮੁੱਖ ਮੰਗਾਂ ਕੀ ਨੇ ਤੁਹਾਡੀਆਂ?
ਮੁੱਖ ਮੰਗਾਂ ਤਾਂ ਇਹੀ ਹੈ ਵੀ ਇਹ ਆਪਦੇ ਮੁੱਦਿਆਂ 'ਤੇ ਰਹਿਣ ਅਤੇ ਜਿਹੜੀ ਕੋਈ ਪ੍ਰਸ਼ਾਸਨ ਕੋਲੇ ਦੋਨਾਂ ਦੀਆਂ ਦਰਖਾਸਤਾਂ ਨੇ, ਐਸਐਸਪੀ ਸਾਹਿਬ ਕੋਲੇ, ਜਿਹੜੀ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਪ੍ਰਸ਼ਾਸਨ ਕਰਦੇ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਤੇ ਜੇ ਨਾ ਮੰਨੇ ਪ੍ਰਸ਼ਾਸਨ ਜਾਂ ਕਿਸਾਨ ਜਥੇਬੰਦੀ ਵੀ ਸੜਕਾਂ ਦੇ ਉਤਰੇ?
ਫਿਰ ਕੋਈ ਗੱਲ ਨਹੀਂ ਜੀ, ਵਪਾਰੀ ਵੀ ਸੜਕਾਂ 'ਤੇ ਉਤਰੂਗਾ। ਅੱਜ ਬਰਨਾਲਾ ਬੰਦ ਆ, ਕੱਲ੍ਹ ਨੂੰ ਅਸੀਂ ਪੰਜਾਬ ਬੰਦ ਕਰਾਵਾਂਗੇ ਅਤੇ ਹੋਰ ਜਿਵੇਂ ਵੀ ਕੋਈ ਸਾਡੇ ਤੋਂ ਜਿਹੜੇ ਹੋਣਗੇ, ਅਸੀਂ ਸ਼ਾਂਤਮਈ ਢੰਗ ਨਾਲ ਮਤਲਬ ਕਿ ਇਸ ਨੂੰ ਕਰਾਂਗੇ। ਇਹ ਤਾਂ ਹੁਣ ਵਿਹਲੇ ਨੇ, ਤਾਂ ਸਰੇਆਮ ਕਹਿੰਦੇ ਸੀ ਵੀ ਇੱਕ ਇੱਕ ਸਾਲ ਬੈਠੇ ਰਵਾਂਗੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਇਹਨਾਂ ਕੋਲੇ, ਜੇ ਇਹ ਇੱਕ ਇੱਕ ਸਾਲ ਧਰਨੇ ਲਾਉਣਗੇ, ਇਹਨਾਂ ਕੋਲ ਫੰਡ ਕਿੱਥੋਂ ਆਉਂਦੇ ਨੇ, ਪੈਸੇ ਕਿੱਥੋਂ ਆਉਂਦੇ ਨੇ? ਤਾਂ ਤੁਸੀਂ ਸਮਝ ਹੀ ਸਕਦੇ ਹੋ ਵੀ ਇਹ ਪੈਸੇ ਕਿੱਥੋਂ ਆਉਂਦੇ ਨੇ। ਧਰਨੇ ਲਾਈ ਦੇ ਪੈਸੇ ਲੈਂਦੇ, ਉਹਨਾਂ ਨਾਲ ਆਪਦਾ ਇਹ ਗੁਜ਼ਾਰਾ ਕਰਦੇ ਨੇ।
ਕਿਸ ਤਰ੍ਹਾਂ ਤੰਗ ਕਰਦੇ ਨੇ? ਇਕੱਲੇ ਹੀ ਵਪਾਰੀ ਕਿ ਹੋਰਾਂ ਨੂੰ ਵੀ ਤੰਗ ਕੀਤਾ ਜਾਂਦਾ ਜੀ?
ਆਮ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਬਥੇਰਿਆਂ ਨੂੰ ਡਰਾ ਧਮਕਾ ਕੇ ਪੈਸੇ ਲੈ ਕੇ ਗਏ ਨੇ ਜੀ, ਇਹ ਪਤਾ ਹੀ ਆ ਆਪਾਂ ਨੂੰ। ਪ੍ਰਸ਼ਾਸਨ ਦੀ ਤੇ ਸਰਕਾਰਾਂ ਦੀ ਇਹ ਮਤਲਬ ਕਿ ਢਿੱਲ ਹੈ ਜਿਹੜੀ ਮਤਲਬ ਕਿ ਇਹਨਾਂ ਦੇ ਨੱਥ ਨਹੀਂ ਪਾਉਂਦੀ। ਜੇ ਨੱਥ ਪਾਉਣ ਤਾਂ ਇਹ ਚੀਜ਼ਾਂ ਨਾ ਹੋਣ। ਇਹਨੂੰ ਇਸ 'ਤੇ ਕੰਟਰੋਲ ਕਰਨਾ ਚਾਹੀਦਾ। ਨਹੀਂ ਜੇ ਇਹੀ ਹਾਲਾਤ ਰਹੇ, ਸਾਰਾ ਪੰਜਾਬ ਖਾਲੀ ਹੋ ਜੂ। ਪੰਜਾਬ 'ਚੋਂ ਵਪਾਰ ਬਾਹਰ ਜਾਈ ਜਾਂਦਾ ਅਤੇ ਵਪਾਰੀ ਉਹ ਹੋ ਜਾਣਗੇ, ਲੋਕ ਭੁੱਖੇ ਮਰਨਗੇ। ਮੈਂ ਤਾਂ ਇਹ ਗੱਲ ਕਹਿੰਦਾ, ਭੁੱਖ ਨਾਲ ਮਰਨ ਨਾਲੋਂ ਲੜ ਕੇ ਮਰਨਾ ਚੰਗਾ। ਜੇ ਲੜ ਕੇ ਮਰਾਂਗੇ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਤੇ ਪੰਜਾਬ ਤਾਂ ਬਚ ਜੂਗਾ, ਨਹੀਂ ਇਹ ਸਾਰਾ ਕੁਝ ਖਤਮ ਕਰ ਦੇਣਗੇ। ਅੱਜ ਤੁਹਾਡੇ ਦੁਕਾਨਾਂ ਮੂਹਰੇ ਧਰਨੇ ਲਾਉਂਦੇ ਆ, ਕੱਲ੍ਹ ਨੂੰ ਤੁਹਾਨੂੰ ਬਾਹਰ ਬਿਠਾ ਦੇਣਗੇ, ਦੁਕਾਨਾਂ 'ਤੇ ਕਬਜ਼ੇ ਕਰ ਲੈਣਗੇ, ਜੋ ਹਾਲਾਤ ਬਣਦੇ ਜਾ ਰਹੇ ਨੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਕਾਸ ਗੋਇਲ ਹੈ ਜੀ, ਮੈਂ ਬਰਨਾਲਾ ਇੰਡਸਟਰੀ ਚੈਂਬਰ ਦਾ ਜੀ ਚੇਅਰਮੈਨ ਪ੍ਰਧਾਨ ਹੈ ਜੀ।
ਵਿਕਾਸ ਜੀ, ਅੱਜ ਕਿੰਨਾ ਕੁ ਰੋਸ, ਕਿਸ ਲੈਵਲ 'ਤੇ ਸਾਰੇ ਅੱਜ ਇਕੱਠੇ ਹੋਏ ਨੇ?
ਅੱਜ ਜੀ ਰੋਸ਼ ਬਹੁਤ ਜ਼ਿਆਦਾ ਵਧਿਆ ਹੋਇਆ ਜੀ। ਜਿਵੇਂ ਕਹਿੰਦੇ ਹੁੰਦੇ ਆ, ਪਾਪ ਦਾ ਘੜਾ ਭਰਦੇ ਭਰਦੇ ਭਰ ਜਾਂਦਾ ਹੈ, ਅੱਜ ਉਹੀ ਕੰਮ ਬਰਨਾਲੇ ਹੋਇਆ ਪਿਆ ਜੀ। ਲੋਕੀ ਦੁਖੀ ਹੁੰਦੇ ਹੁੰਦੇ, ਵਪਾਰੀ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਹੈ ਇਹਨਾਂ ਕਿਸਾਨ ਯੂਨੀਅਨਾਂ ਦੇ ਇਹ ਅਖੌਤੀ ਬੰਦਿਆਂ ਤੋਂ ਕਿ ਇਹ ਲੋਕ ਅੱਜ ਕਹਿੰਦੇ ਅਸੀਂ ਆਪਦਾ ਚਾਹੇ ਵਪਾਰ ਸਾਨੂੰ ਬੰਦ ਕਰਨਾ, ਜਿੰਨੀ ਮਰਜ਼ੀ ਦਿਨ ਬੰਦ ਕਰਨਾ ਪਵੇ, ਬਸ ਇਹ ਲੋਕਾਂ ਨੂੰ ਦੁਬਾਰਾ ਅਸੀਂ ਬਰਨਾਲੇ ਵੜਨ ਨਹੀਂ ਦੇਣਾ।
ਕਿਸ ਤਰ੍ਹਾਂ ਕਿਸਾਨ ਜਥੇਬੰਦੀ, ਕਿਹੜੀ ਜਥੇਬੰਦੀ ਤੰਗ ਕਰਦੀ, ਕਿਸ ਲੈਵਲ ਤੰਗ ਕਰਦੀ?
ਕਿਸਾਨ ਜਥੇਬੰਦੀਆਂ ਜੀ ਬਹੁਤ ਵਿੱਚ ਵਧੀਆ ਵੀ ਹਨ ਜੀ। ਅਸੀਂ ਕਿਸਾਨਾਂ ਦੇ ਦੁਸ਼ਮਣ ਨਹੀਂ ਹਾਂ, ਅਸੀਂ ਹਿਤੈਸ਼ੀ ਹਾਂ। ਜਦੋਂ ਕਿਸਾਨ ਜਥੇਬੰਦੀਆਂ ਦਿੱਲੀ ਜਾ ਕੇ ਧਰਨਾ ਲਾ ਰਹੀਆਂ ਸੀ, ਉਦੋਂ ਵਪਾਰੀਆਂ ਨੇ ਬਹੁਤ ਜ਼ਿਆਦਾ ਇਹਨਾਂ ਨਾਲ ਸਾਥ ਦਿੱਤਾ ਸੀ। ਪਰ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਕਿਸਾਨ ਵੀ ਹਨ ਜੋ ਇਸ ਨੂੰ ਹੁਣ ਬਿਜ਼ਨਸ ਬਣਾ ਚੁੱਕੇ ਹਨ। ਅੱਗੇ ਫਿਲਮਾਂ 'ਚ ਦੇਖਦੇ ਹੁੰਦੇ ਸੀ ਕਿ ਕੋਈ ਡੌਨ ਬਣ ਕੇ ਆ ਗਿਆ, ਉਹ ਕਹਿੰਦੇ ਤੁਸੀਂ ਕੋਈ ਗੱਲ ਹੁੰਦੀ ਹੈ ਮੇਰੇ ਕੋਲ ਆਓ। ਅੱਜ ਦੇ ਉਹ ਡੌਨ ਇਹ ਕਿਸਾਨ ਯੂਨੀਅਨ ਦੇ ਰੂਪ ਦੇ ਵਿੱਚ ਬਹੁਤ ਬੰਦੇ ਇਹੋ ਜਿਹੇ ਹੈ ਜਿਹੜੇ ਉਸ ਤਰੀਕੇ ਨਾਲ ਆ ਰਹੇ ਹੈ ਜੋ ਕਹਿੰਦੇ ਸਾਡੇ ਕੋਲ ਆਓ, ਕੁਛ ਵੀ ਗੱਲ ਹੋਵੇ। ਇਹਨਾਂ ਦਾ 4 ਸਾਲ ਪੁਰਾਣਾ ਮਸਲਾ ਹੋਵੇ, 6 ਸਾਲ ਪੁਰਾਣਾ ਮਸਲਾ ਹੋਵੇ, ਉਹਦੇ ਵਿੱਚ ਵੀ ਆ ਕੇ ਖੜ੍ਹੇ ਹੋ ਜਾਂਦੀ ਹੈ। ਕਿਸੇ ਦਾ ਕੋਈ ਕਿਸੇ ਨੇ ਵਪਾਰੀ ਨੂੰ ਸੂਟ ਦਿੱਤਾ ਹੋਵੇ, ਉਹ ਸੂਟ ਪਾ ਲਿਆ, ਹੰਢਾ ਲਿਆ, ਇੱਕ ਸਾਲ ਬਾਅਦ ਆ ਕੇ ਕਹਿਣ ਤੁਹਾਡਾ ਤਾਂ ਸੂਟ ਹੀ ਨਹੀਂ ਚੱਲਿਆ। ਕਿਸੇ ਨੇ ਕੋਈ ਟਾਇਰ ਦਿੱਤੇ ਹੋਣ, 2 ਸਾਲ ਬਾਅਦ ਘਸਾ ਕੇ ਕਹਿਣ ਤੁਹਾਡੇ ਟਾਇਰ ਹੀ ਨਹੀਂ ਚੱਲੇ। ਜਿਹਨੂੰ ਪੁੱਛੇ ਘਸੇ ਕਾਹਦੇ ਨਾਲ, ਕਹਿੰਦੇ ਅਸੀਂ ਕੰਮ ਤਾਂ ਲੈਣਾ ਹੀ ਸੀ। ਇੱਥੋਂ ਤੱਕ ਇਹ ਦੁਖੀ ਕਰੀ ਜਾਂਦੇ ਆ ਜੀ ਅੱਜ ਕੱਲ੍ਹ।
ਅੱਜ ਕਿਸ ਲੈਵਲ ਤੇ, ਅੱਜ ਕੀ ਮੰਗਾਂ ਨੂੰ ਲੈ ਕੇ ਹੁਣ ਜਿਹੜੀ ਮੰਗ ਹੈ ਪ੍ਰਸ਼ਾਸਨ ਤੇ ਸਰਕਾਰ?
ਸਾਡੀ ਇਹੀ ਮੰਗ ਹੈ ਜੀ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਇਹਨਾਂ ਦੇ ਨਕੇਲ ਕੱਸੀ ਜਾਵੇ। ਜੇ ਬਾਂਸਲ ਟਾਇਰ ਵਾਲਾ ਜਿਸ ਦੇ ਖੇਤ ਕਾਰਨ ਇਹ ਸਾਰਾ ਬਰਨਾਲਾ ਬੰਦ ਹੋ ਰਿਹਾ, ਜੇ ਉਹਨਾਂ ਦੀ ਗਲਤੀ ਹੈ ਤਾਂ ਉਹਨਾਂ ਉੱਤੇ ਪਰਚਾ ਕੀਤਾ ਜਾਵੇ ਜੀ। ਤੇ ਜਿਹੜੇ ਬੰਦੇ ਇਹ ਨਜਾਇਜ਼ ਤੰਗ ਕਰ ਰਹੇ ਹੈ, ਇਹਨਾਂ 'ਤੇ ਵੀ ਪਰਚਾ ਕੀਤਾ ਜਾਵੇ ਜੀ। ਜਦੋਂ ਇਹ ਮਾੜਾ ਜਿਹਾ ਕਿਸੇ ਬੰਦੇ ਦੇ ਮਾੜਾ ਜਿਹਾ ਵੀ ਹੱਥ ਲਾ ਦਿਓ, ਉਦੋਂ ਹੀ ਇਕੱਠੇ ਹੋ ਜਾਂਦੇ ਵੀ ਇਸ 'ਤੇ ਪਰਚਾ ਕਰੋ। ਤੇ ਇਹਨਾਂ ਨੇ ਪਰਸੋਂ ਸਾਰਿਆਂ ਨੇ ਦੇਖਿਆ ਜੀ, ਲਾਈਵ ਵੀਡੀਓ ਸਭ ਕੁਝ ਹੈਗੀ ਹੈ, ਇਹਨਾਂ ਦੇ ਵਪਾਰੀਆਂ ਤੇ ਸਿੱਧਾ ਡਾਂਗਾਂ ਮਾਰੀਆਂ ਜੀ। ਅਸੀਂ ਤਾਂ ਕਹਿੰਦੇ ਜਿੰਨੇ ਬੰਦੇ ਦੇ ਡਾਂਗਾਂ ਮਾਰੀਆਂ, ਲਾਈਵ ਵੀਡੀਓ ਦੇ ਵਿੱਚ ਸਾਰੇ ਕੁਝ ਹੈਗਾ ਜੀ, ਉਹ ਸਾਰੇ ਬੰਦੇ ਨੂੰ ਫੜਿਆ ਜਾਵੇ, ਉਹਨਾਂ ਦੇ ਪਰਚਾ ਦਰਜ ਕਰਕੇ ਉਹਨੂੰ ਸਾਰਿਆਂ ਨੂੰ ਅੰਦਰ ਕੀਤਾ ਜਾਵੇ।
ਕੀ ਨਾਮ ਜੀ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਰਾਜ ਜੀ, ਅੱਜ ਕਿਸ ਲੈਵਲ ਤੇ ਲੋਕਾਂ ਦਾ ਰੋਸ਼ ਹੈ ਤੇ ਕਿਸ ਲੈਵਲ ਤੇ ਅੱਜ ਸਾਰੇ ਇਕੱਠੇ ਹੋ ਗਏ ਅੱਜ ਇਹ ਕਿਸਾਨ ਜਥੇਬੰਦੀ ਦੇ ਖਿਲਾਫ?
ਜੇ ਮੈਂ ਰੋਸ ਦੀ ਗੱਲ ਕਰਾਂ ਤਾਂ ਲਗਭਗ ਇਹ 2 ਸਾਲ ਤੋਂ ਲੋਕੀ ਦੁਖੀ ਹੋਏ ਪਏ ਨੇ। ਇਕੱਲਾ ਬਰਨਾਲਾ ਕੀ, ਸਾਰਾ ਪੰਜਾਬ, ਹਰਿਆਣਾ, ਦਿੱਲੀ ਤੱਕ ਇਹਨਾਂ ਨੇ ਲੋਕਾਂ ਦਾ ਰਾਹ ਰੋਕ ਰੱਖਿਆ ਹੈ। ਔਰ ਮੇਰਾ ਖਿਆਲ ਹੈ ਆਪਣੇ ਪਿੰਡ ਚੋਂ 5% ਵੀ ਬੰਦੇ ਨਹੀਂ ਹੈਗੇ ਜਿਹੜੇ ਇਹਨਾਂ ਦੇ ਨਾਲ ਨੇ, ਬਾਕੀ ਸਾਰੇ ਇਹਨਾਂ ਦੇ ਖਿਲਾਫ ਨੇ। ਹੁਣ ਜਿਹੜੀ ਅੱਜ ਦੀ ਪੋਜੀਸ਼ਨ ਇਹ ਹੈ ਵੀ ਨਾ ਪੰਜਾਬ ਸਾਰਾ ਬੰਬ ਤੇ ਬੈਠਾ, ਬੰਬ ਤੇ। ਅੱਜ ਇਹ ਬੰਦ ਹੀ ਹੋਇਆ ਤੇ ਕੱਲ੍ਹ ਨੂੰ ਇਹ ਵੀ ਹੋ ਸਕਦਾ ਦੁਕਾਨਾਂ ਨੂੰ ਜਿੰਦੇ ਲਾ ਕੇ ਚਾਬੀਆਂ ਵੀ ਲੋਕੀ ਸਰਕਾਰ ਨੂੰ ਦੇ ਦੇਣ। ਇੰਡਸਟਰੀ ਬਾਹਰ ਜਾ ਰਹੀ ਹੈ, ਜਿਹਦਾ ਬੱਸ ਲੱਗਦਾ ਉਹ ਇੱਥੋਂ ਜਾ ਰਿਹਾ ਹੈ। ਜਿਵੇਂ ਬਾਹਰਲੇ ਦੇਸ਼ਾਂ 'ਚ ਵੀ ਜਾ ਰਹੇ ਨੇ ਤੇ ਵਪਾਰੀ ਬਾਹਰਲੇ ਸਟੇਟਾਂ 'ਚ ਵੀ ਜਾ ਰਹੇ ਨੇ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਕੀਤੀ ਹੈ ਸਰਕਾਰ ਨੂੰ, ਜੇ ਪੰਜਾਬ ਨੂੰ ਬਚਾਇਆ ਜਾਂਦਾ ਤਾਂ ਬਚਾ ਲਓ, ਨਹੀਂ ਇਹ ਪੰਜਾਬ 'ਚ ਇੱਥੇ ਆਉਣ ਵਾਲੇ ਦਿਨਾਂ 'ਚ ਕੋਈ ਵੀ ਧਮਾਕਾ ਹੋ ਸਕਦਾ। ਇੰਨਾ ਇਕੱਠ ਹੈ, ਗਲਤ ਅਨਸਰ ਇੱਥੇ ਫਿਰਦੇ ਨੇ, ਕੱਲ੍ਹ ਨੂੰ ਕੋਈ ਵੀ ਇੱਥੇ ਕੋਈ ਵੀ ਗਲਤ ਕੰਮ ਕਰ ਸਕਦਾ, ਜਿਹਦੀ ਜ਼ਿੰਮੇਵਾਰੀ ਸਰਕਾਰ।
ਤੰਗ ਕਰਦੇ ਨੇ ਵਪਾਰੀਆਂ ਨੂੰ ਕਿਸਾਨ?
ਵਪਾਰੀਆਂ ਤੋਂ ਤਾਂ ਇਹ ਵਪਾਰੀਆਂ ਨੂੰ ਲੁੱਟ ਰਹੇ ਨੇ। ਇਹ ਕੋਈ ਬਹਾਨਾ ਲੈ ਕੇ, ਕਿਸੇ ਬਹਾਨੇ ਨਾਲ ਤੁਹਾਡੇ ਇੱਥੇ ਫੈਕਟਰੀ 'ਚ ਮੱਖੀਆਂ ਨੇ। ਆਪ ਉੱਥੇ ਮੈਂ ਇਹ ਜਿਹੀਆਂ ਧਾਰਨਾ ਦੇਖੀਆਂ ਨੇ, ਪੋਲਟਰੀ ਫਾਰਮਾਂ ਦੇ ਅੱਗੇ ਆਪ ਆ ਕੇ ਖੰਡ ਸਿੱਟ ਜਾਂਦੇ ਨੇ, ਖੰਡ ਸਿੱਟ ਕੇ ਉੱਥੇ ਮੱਖੀਆਂ ਨੇ ਆਉਣੀਆਂ, ਦੂਜੇ ਦਿਨ ਉੱਥੇ ਆ ਕੇ ਮੂਵੀਆਂ ਬਣਾਉਂਦੇ ਨੇ ਔਰ ਫਿਰ ਪੈਸੇ ਲੈਂਦੇ ਨੇ। ਕਿਹੜਾ ਦੁਕਾਨਦਾਰ ਹੈ ਬਰਨਾਲੇ 'ਚ ਇਨਕੁਆਰੀ ਕਰਾਈ ਜਾਵੇ ਜਿਹੜਾ ਇਹਨਾਂ ਤੋਂ ਦੁਖੀ ਨਹੀਂ ਹੈਗਾ? ਬੱਚਾ ਬੱਚਾ ਇਹਨਾਂ ਤੋਂ ਦੁਖੀ ਹੈਗਾ। ਸਰਕਾਰ ਨੂੰ ਵੀ ਪਤਾ ਹੋਣਾ ਚਾਹੀਦਾ, ਜਿਵੇਂ ਨਸ਼ਿਆਂ ਦਾ ਸਰਕਾਰ ਨੂੰ ਪਤਾ ਹੈ, ਉਵੇਂ ਸਰਕਾਰ ਨੂੰ ਇਹ ਵੀ ਪਤਾ ਵੀ ਨਾ ਕਿਵੇਂ ਲੋਕਾਂ ਨੂੰ ਲੁੱਟਦੇ ਨੇ। ਮਸਲਾ ਕਿਸ ਦਾ ਹੁੰਦਾ, ਆਪ ਵਿੱਚ ਅੜ ਕੇ ਸਮਝੌਤਾ ਕਰੋ, ਨਹੀਂ ਅਸੀਂ ਤਾਂ ਧਰਨਾ ਲਾਉਣੇ ਆ।
ਅੱਜ ਕਿਸਾਨ ਵੀ ਸੜਕਾਂ ਤੇ ਉਤਰਨ ਦੀ ਗੱਲ ਕਰ ਰਹੇ, ਤੁਸੀਂ
ਇਹ ਤਾਂ ਇਹ ਕਿਸਾਨ ਥੋੜ੍ਹੀ ਨੇ ਜਿਹੜੇ ਉਤਰ ਰਹੇ ਨੇ। ਕਿਹੜੇ ਕਿਸਾਨ ਨੇ? ਕਿਸਾਨ ਤਾਂ ਆਪਦੇ ਖੇਤਾਂ 'ਚ ਜਾ ਕੇ ਦੇਖੋ, ਸਾਡੇ ਤੇ ਬੈਠੇ ਆਲੇ ਦੁਆਲੇ, ਉਹ ਵਿਚਾਰੇ ਕੋਈ ਗੁਡਾਈ ਕਰਦਾ, ਕੋਈ ਪਾਣੀ ਲਾਉਂਦਾ, ਕੋਈ ਸਪਰੇਅ ਕਰਦਾ, ਕੋਈ ਬੀਜਣ ਦੀ ਤਿਆਰੀ ਕਰਦਾ। ਇਹ ਕਿਹੜੇ ਕਿਸਾਨ ਨੇ? ਇਹ ਅਖੌਤੀ ਕਿਸਾਨ ਨੇ। ਇਹ ਕਿਸਾਨਾਂ ਦੇ ਭੇਸ 'ਚ ਇਹ ਪਤਾ ਨਹੀਂ ਕਿਹੜੇ ਦੇਸ਼ਾਂ ਦੇ ਏਜੰਟ, ਮੈਂ ਤਾਂ ਕਹਿ ਸਕਦਾ ਇਹਨਾਂ ਨੂੰ।